ਹਾਂਜੀ ਦੋਸਤੋ, ਕਿੱਦਾਂ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਤੁਹਾਡਾ ਫੇਰ ਤੋਂ ਨਵੇਂ ਬਲੌਗ ਦੇ ਵਿੱਚ। ਮੌਸਮ ਚੇਂਜ ਹੋ ਗਿਆ ਆ, ਥੋੜ੍ਹੀ ਥੋੜ੍ਹੀ ਠੰਡ ਸ਼ੁਰੂ ਹੋ ਗਈ ਆ ਤੇ ਬਾਕੀ ਤੁਹਾਨੂੰ ਖੇਤਾਂ ਦਾ ਮਾਹੌਲ ਵੀ ਦਿਖਾਉਣਾ ਆ ਆਲੇ ਦੁਆਲੇ ਦਾ। ਕੋਸੀ ਕੋਸੀ ਧੁੱਪ ਸੇਕ ਰਹੇ ਆ ਤੇ ਆਲੇ ਦੁਆਲੇ ਦਾ ਦ੍ਰਿਸ਼ ਦਿਖਾਉਂਦੇ ਆ ਤੁਹਾਨੂੰ। ਕਣਕਾਂ ਬੀਜੀਆਂ ਗਈਆਂ ਆ, ਕਣਕਾਂ ਨੂੰ ਪਾਣੀ ਲੱਗਾ ਹੋਇਆ ਆ, ਪੰਛੀ ਚੁਗ ਰਹੇ ਆ, ਬੋਲ ਰਹੇ ਆ। ਇੱਕ ਵਾਰੀ ਆਲੇ ਦੁਆਲੇ ਦਾ ਦ੍ਰਿਸ਼ ਦੇਖ ਲਓ ਵੀਡੀਓ ਦੇ ਵਿੱਚ। ਕੁਝ ਸਮੇਂ ਪਹਿਲਾਂ ਇੱਥੇ ਹਰਿਆਲੀ ਹਰਿਆਲੀ ਸੀਗੀ, ਜਦੋਂ ਝੋਨੇ ਹੋਏ ਸੀਗੇ। ਝੋਨੇ ਦੀ ਕਟਾਈ ਹੋਣ ਤੋਂ ਬਾਅਦ ਕਾਫੀ ਸਮੇਂ ਬਾਅਦ ਆਪਾਂ ਵੀਡੀਓ ਪਾ ਰਹੇ ਹਾਂ ਤੇ ਕਣਕਾਂ ਬੀਜੀਆਂ ਆ। ਕੁਝ ਸਮੇਂ ਬਾਅਦ ਫੇਰ ਹਰਿਆਲੀ ਹੋ ਜਾਣੀ ਇੱਥੇ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ ਦੁਬਾਰਾ ਤੋਂ ਫੇਰ, ਜਦ ਕਣਕ ਥੋੜ੍ਹੀ ਥੋੜ੍ਹੀ ਵੱਡੀ ਹੋ ਗਈ। ਦਰਖਤ ਛਾਂਗ ਦਿੱਤੇ ਆ, ਡੇਕਾਂ ਡੂਕਾਂ। ਤੇ ਇੱਕ ਵਾਰੀ ਫੇਰ ਮਾਹੌਲ ਦੇਖ ਲਓ, ਆਲੇ ਦੁਆਲੇ ਦਾ ਦ੍ਰਿਸ਼ ਦੇਖ ਲਓ। ਥੋੜ੍ਹੇ ਸਮੇਂ ਪਹਿਲਾਂ ਤੁਸੀਂ ਇੱਥੇ ਹਰਿਆਲੀ ਹਰਿਆਲੀ ਦੇਖੀ ਹੋਣੀ ਆ ਤੇ ਹਰਿਆਲੀ ਹੁਣ ਵੀ ਤੁਹਾਨੂੰ ਦਿਖਾਊਂਗਾ ਅਗਲੀ ਵੀਡੀਓ ਦੇ ਵਿੱਚ, ਥੋੜ੍ਹੇ ਕਣਕ ਵੱਡੀ ਹੋ ਜਾਵੇ ਤੇ ਆਲੇ ਦੁਆਲੇ ਸਾਰੀ ਹਰਿਆਲੀ ਹਰਿਆਲੀ ਹੋ ਜਾਣੀ। ਹੁਣ ਇਸ ਵੇਲੇ ਸਾਰੀਆਂ ਕਣਕਾਂ ਸਾਰਿਆਂ ਨੇ ਬੀਜੀਆਂ ਹੋਈਆਂ ਆ ਤੇ ਛੋਟੀਆਂ ਹੀ ਆ ਜਿੰਨੀਆਂ ਵੀ ਕਣਕਾਂ ਆ, ਇਸ ਕਰਕੇ ਹਰਿਆਲੀ ਥੋੜ੍ਹੀ ਘੱਟ ਦਿਖ ਰਹੀ ਆ। ਦਰਖਤ ਆਪਾਂ ਵੱਢ ਦਿੱਤੇ ਸੀਗੇ, ਛਾਂਗ ਦਿੱਤੇ ਸੀਗੇ ਸਰਦੀਆਂ ਕਰਕੇ ਤੇ ਧੁੱਪ ਕਰਕੇ ਵੀ ਧੁੱਪ ਵਧੀਆ ਲੱਗਦੀ ਆ ਤੇ ਨਾਲੇ ਦੁਬਾਰਾ ਫੁੱਟ ਪੈਂਦੇ ਆ ਵਧੀਆ ਤਰੀਕੇ ਨਾਲ। ਇੱਕ ਵਾਰੀ ਪੰਛੀ ਵੀ ਦੇਖ ਲਓ, ਚੁਗ ਰਹੇ ਆ ਚੋਗਾ। ਹਾਂਜੀ ਦੋਸਤੋ, ਦੇਖੋ ਪੰਛੀ ਉੱਡ ਰਹੇ ਆ ਖੇਤਾਂ ਦੇ ਵਿੱਚ, ਕਦੀ ਉੱਡ ਜਾਂਦੇ ਆ, ਕਦੀ ਆ ਜਾਂਦੇ ਆ, ਕਦੀ ਉੱਡ ਜਾਂਦੇ, ਕਦੀ ਆ ਜਾਂਦੇ ਆ, ਕਿਉਂਕਿ ਪਾਣੀ ਲੱਗਾ ਹੋਇਆ ਆ, ਉਹਦੇ ਕਰਕੇ ਆਉਂਦੇ ਬਾਰ-ਬਾਰ ਘੁੰਮ ਘੁੰਮ ਕੇ। ਪਾਣੀ ਹੌਲੀ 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 ਗਿੱਲਾ ਕਰ ਰਿਹਾ ਖੇਤਾਂ ਨੂੰ ਸਾਰਿਆਂ ਨੂੰ, ਮੱਧਮ ਮੱਧਮ ਪਾਣੀ ਲੱਗ ਰਿਹਾ ਆ। ਲਓ ਵੀ ਮਿੱਤਰੋ, ਰੋਟੀ ਦੀ ਤਿਆਰੀ ਹੋ ਗਈ ਆਪਣੀ ਖਾਣ ਦੀ। ਸਾਗ ਆ, ਕਣਕ ਦੀ ਰੋਟੀ, ਕਣਕ ਦੀ ਜਗ੍ਹਾ ਜੇ ਮੱਕੀ ਹੁੰਦੀ ਤਾਂ ਬੇਜਾ ਬੇਜਾ ਹੋ ਜਾਣੀ ਸੀ। ਨਾਲ ਆ ਹਰੀ ਮਿਰਚ ਕੁੱਟੀ ਹੋਈ ਆ, ਵਿੱਚ ਹਰਾ ਲਸਣ ਪਾ ਕੇ ਤੇ ਨਾਲ ਆ ਮੂਲੀਆਂ ਆ। ਤੇ ਬਾਕੀ ਵੀਡੀਓ ਆਪਾਂ ਰੋਟੀ ਖਾ ਕੇ ਪਾਉਣੇ ਆ, ਬਣਾਉਣੇ ਆ। ਹਾਂਜੀ ਦੋਸਤੋ, ਆਪਾਂ ਆ ਗਏ ਆ ਪਿੰਡ ਦੀ ਗਲੀ ਦੇ ਵਿੱਚ, ਮੁਹੱਲੇ ਦੇ। ਜਿਹੜਾ ਕੰਮ ਅੜਿਆ ਹੋਇਆ ਸੀ ਉਹ ਪੂਰਾ ਹੋ ਚੱਲਾ ਆ ਤੇ ਸ਼ੁਰੂਆਤ ਹੋ ਗਈ ਆ ਬਣਨ ਦੀ, ਇੰਨੀ ਬਣ ਚੁੱਕੀ ਆ ਤੇ ਅੱਗੇ ਕੰਮ ਚੱਲ ਰਿਹਾ ਆ, ਬਣ ਰਹੀ ਆ। ਕਾਫੀ ਵੱਡੀ ਖੁੱਲ੍ਹ ਜਾਣੀ ਆ ਗਲੀ ਤੇ ਕਾਫੀ ਵੱਡੀ ਹੋ ਜਾਣੀ ਆ। ਬਹੁਤ ਸਮੇਂ ਤੋਂ ਕੰਮ ਅੜਿਆ ਹੋਇਆ ਸੀਗਾ।
ਸਾਲ ਇੱਕ ਤੋਂ।
ਸਾਲ ਇੱਕ ਤੋਂ ਨਹੀਂ, ਕਈਆਂ ਸਾਲਾਂ ਤੋਂ।
ਹਾਂ।
12 ਸਾਲਾਂ ਬਾਅਦ ਕਹਿੰਦੇ ਰੂੜੀ ਦੀ ਵੀ ਸੁਣ ਲੈਂਦਾ ਪਰਮਾਤਮਾ, ਸੁਣ ਲਈ ਆ ਹੁਣ।
ਪਰ ਹੁਣ
ਹੁਣ ਵਧੀਆ, 13ਵੇਂ ਸਾਲ ਸੁਣੀ ਆ ਤਾਂ ਹੁਣ ਵਧੀਆ ਹੀ ਬਣ ਰਿਹਾ ਜੋ ਵੀ ਬਣ ਰਿਹਾ। ਲੇਬਰ ਲੱਗੀ ਹੋਈ ਆ ਮੂਹਰੇ, ਕੰਮ ਕਰੀ ਜਾਂਦੀ ਆ। ਤੇ ਅੱਗੇ ਉਹ ਤੁਹਾਨੂੰ ਦਿਖਾਉਣੇ ਆ ਗਾਂਹ ਜਾ ਕੇ। ਹਾਂਜੀ ਦੋਸਤੋ, ਸਫਾਈ ਮੁਹਿੰਮ ਜ਼ੋਰਾਂ ਤੇ ਚੱਲ ਰਿਹਾ ਆ ਤੇ ਪ੍ਰਧਾਨ ਜੀ ਥੋੜ੍ਹੀ ਜਿਹੀ ਸਫਾਈ ਕਰ ਰਹੇ ਆ ਆਪਣੇ ਘਰਾਂ ਦੇ ਲਾਗੇ ਗਲੀ ਦੀ। ਤੈਨੂੰ ਸਫਾਈ ਕਰਕੇ ਵਧੀਆ ਲੱਗਦਾ ਕਰਕੇ? ਦੇਖ ਦਖਈਆ ਆਲੇ ਦੁਆਲੇ ਵਾਲਾ।
ਹਾਂਜੀ, ਹਾਂਜੀ, ਬਹੁਤ ਵਧੀਆ ਲੱਗਦਾ ਜੀ ਸਫਾਈ ਕਰਕੇ।
ਗਲੀ ਦਿਖਾਤੀ ਆ, ਬਣਾਤੀ ਉਧਰੋਂ।
ਸਫਾਈ ਕਰਕੇ ਸਾਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿਉਂਕਿ ਸਾਡੀ ਗਲੀ ਸਾਹਮਣੇ ਵਾਲੀ ਵੀ ਬਣ ਗਈ ਆ। ਇਸ ਕਰਕੇ ਸਾਡੇ ਵੀ ਘਰ ਦਾ ਫਰੰਟ ਅਸੀਂ ਕਿਹਾ ਵਧੀਆ ਲੱਗੇ।
ਦੇਖਣ ਨੂੰ ਵਧੀਆ ਲੱਗੇ, ਪਰ ਹੁਣ ਵਧੀਆ ਲੱਗਿਆ ਕਰਨਾ, ਸਾਰੇ ਆਲੇ ਦੁਆਲੇ ਖੁੱਲ੍ਹ ਜਾਣਾ ਕੰਮ।
ਕਾਫੀ ਵਧੀਆ ਹੋਇਆ ਨਾ।
ਇੰਨਾ ਕੂੜਾ ਨਿਕਲਿਆ।
ਇੰਨਾ ਨਹੀਂ ਜੀ, ਦੋ ਚਾਰ ਕੜਾਈਏ ਸੱਟੇ।
ਦੋ ਚਾਰ ਕੜਾਈਏ ਇਹਦੇ ਵਿੱਚ ਸੁੱਟ ਦਿੱਤੇ ਆ।
ਇਹਦੇ ਵਿੱਚ ਸੁੱਟ ਦਿੱਤੇ ਗਏ ਆ। ਦੱਬ।
ਗਲੀ ਦਾ ਨਿਕਲ ਗਿਆ ਨਰਕ। ਬਹੁਤ ਵਧੀਆ ਯਾਨੀ ਲੈਵਲ ਤੇ ਬਣ ਰਹੀ ਆ। ਆਹ ਦੇਖੋ, ਆਹ ਜਿੰਨੀ ਆ ਤੁਹਾਨੂੰ ਸੜਕ ਦਿਸਦੀ ਹੈ ਨਾ ਸਾਰੀ, ਇਹ ਇੱਕੋ ਹੀ ਹੋ ਜਾਣੀ ਹੈ ਜਿੰਨੀ ਵੀ ਗਲੀ ਆ। ਇੰਟਰਲੌਕ ਆਈ ਹੋਈ ਆ, ਇਹ ਹੌਲੀ ਹੌਲੀ ਜਿੱਦਾਂ ਜਾਣੀ ਵਰਤ ਰਹੇ ਆ, ਜਿੱਦਾਂ ਜਿੱਦਾਂ ਪਿੱਛੋਂ ਆਉਂਦੇ ਆ ਉੱਤੇ ਵਰਤੀ ਜਾਂਦੇ ਆ। ਕਿਹੜੀ ਆ ਆਹ, ਕਿਹੜੀ ਕਹਿੰਦੇ ਹੁੰਦੇ ਰੇਤਾ ਇਹ? ਪਠਾਨਕੋਟੀ।
ਇਹ ਪਠਾਨਕੋਟੀ।
ਪਠਾਨਕੋਟੀ ਰੇਤਾ ਵੀ ਆ ਗਈ ਆ। ਉਹ ਅੱਛਾ, ਪਰੇ ਵਾਲੀ।
ਪਠਾਨਕੋਟੀ ਰੇਤਾ ਪਰੇ ਵਾਲੀ ਆ, ਗਲਤੀ ਨਾਲ ਆ ਗਏ।
ਗਲਤੀ ਨਾਲ ਆ ਗਏ ਹੋ ਗਈ। ਇਹ ਕੀ ਆ? ਇਹ ਇੱਥੇ ਵਾਲੀ ਆ, ਇਹ ਦਰਿਆ ਵਾਲੀ ਆ।
ਦਰਿਆ ਵਾਲੀ ਰੇਤਾ ਆ।
ਪਠਾਨਕੋਟੀ ਉਹ ਪਰੇ ਸੀ। ਸੂਰਜ ਵੀ ਢਲ ਰਿਹਾ ਆ, ਹੌਲੀ ਹੌਲੀ ਕੋਠੇ ਦੇ ਪਿੱਛੇ ਜਾ ਰਿਹਾ ਆ।
ਥੱਲੇ, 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 ਇੱਥੇ ਥੱਲੇ ਲਵਾ ਦੇ।
ਉੱਪਰ, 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 ਉੱਪਰ।
ਉੱਪਰ ਹੀ ਲਵਾ ਲਓ।
ਇੱਕ ਉਧਰ ਲਵਾ ਦੇ, ਇੱਕ ਦੋਨੇ ਇਕੱਠੇ।
ਦੋਨੇ ਲਾਈ ਦੇ।
ਅੱਛਾ। ਚਲੋ। ਚਲੋ ਜੀ, ਤੂੰ ਲਾ ਹੁਣ।
ਹਾਂਜੀ ਦੋਸਤੋ, ਇੱਕ ਸਾਧਨ ਹੋਰ ਘਰ ਦੇ ਵਿੱਚ ਲੈ ਆਂਦਾ ਆਪਾਂ, ਜੁਪੀਟਰ ਲਿਆਂਦੀ ਆ। ਇਸ ਵੇਲੇ ਦੋ ਜੁਪੀਟਰ ਹੋ ਗਈ ਆ, ਇੱਕ ਆਹ ਖੜੀ ਆ, ਇਹ ਪੁਰਾਣੀ ਆ, ਤੇ ਆਹ ਇੱਕ ਐਕਟਿਵਾ ਖੜੀ ਆ। ਦੋ ਮੋਟਰਸਾਈਕਲ ਆਹ ਹੋ ਗਏ ਆ ਤੇ ਦੋ ਆਹ ਹੋ ਗਏ ਆ। ਕਿੰਨੇ ਮੋਟਰਸਾਈਕਲ ਹੋ ਗਏ? ਚਾਰ ਮੋਟਰਸਾਈਕਲ ਤੇ ਤਿੰਨ ਐਕਟਿਵਾ ਤੇ ਦੋ ਹੈਗੀਆਂ ਕਾਰਾਂ, ਤੇ ਟੋਟਲ ਸੱਤ ਅੱਠ ਤਾਂ ਹੋ ਹੀ ਗਏ ਆ ਸਾਧਨ। ਸੱਤ ਅੱਠ ਕਿੱਦਾਂ, ਨੌ ਸਾਧਨ ਹੋ ਗਏ ਆ ਘਰ ਦੇ ਵਿੱਚ ਹੀ।
ਸਭ ਤੋਂ ਪਹਿਲਾਂ ਤੁਹਾਨੂੰ ਜੁਪੀਟਰ ਦੀਆਂ ਮੁਬਾਰਕਾਂ।
ਅੱਛਾ।
ਤੁਹਾਡੀ ਜੁਪੀਟਰ ਅੱਜ ਅਸੀਂ ਦੇਖਣ ਆਏ ਹਾਂ ਤੇ ਇੱਥੇ ਗੇੜੀ ਵੀ ਕੱਢਾਂਗੇ। ਬਹੁਤ ਵਧੀਆ ਡਿਜ਼ਾਈਨ ਹੈ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। ਰੰਗ ਕਿੱਦਾਂ ਦਾ?
ਕਲਰ ਬਹੁਤ ਬੈਸਟ ਕਲਰ, ਬਹੁਤ ਜ਼ਿਆਦਾ ਵਧੀਆ ਮੈਟਲ 'ਚ। ਇੱਕ ਇਹਦੀ ਡਿੱਗੀ, ਸਭ ਤੋਂ ਜ਼ਿਆਦਾ ਫਾਇਦਾ ਇਹਦਾ ਡਿੱਗੀ ਦਾ।
ਅੱਛਾ, ਡਿੱਗੀ ਵਧੀਆ ਆ।
ਡਿੱਗੀ ਬਹੁਤ ਜ਼ਿਆਦਾ ਖੁੱਲੀ ਹੈ ਜੀ। ਇਹਦੇ ਵਿੱਚ ਆਪਾਂ ਆਟੇ ਦੀ ਬੋਰੀ ਵੀ ਪਾ ਸਕਦੇ ਹਾਂ ਇੱਕ।
ਅੱਛਾ।
ਫਾਇਦਾ ਬਹੁਤ ਜ਼ਿਆਦਾ ਵਧੀਆ। ਹੁਣ ਆਪਾਂ ਇੱਥੇ ਗੇੜੀ ਕੱਢਾਂਗੇ।
ਲਓ ਜੀ, ਲਓ, ਟਰਾਈ ਲਓ, ਟਰਾਈ ਲਓ। ਮੋੜ ਲਾ।
ਗੇੜੀ ਕੱਢ ਕੇ ਤੁਹਾਨੂੰ ਦੱਸਦੇ।
ਗੇੜੀ ਨਹੀਂ ਤੇ ਆਪਾਂ ਦੁੱਧ ਲੈ ਕੇ ਆਉਣੇ ਆ ਇੱਥੇ ਜਾ ਕੇ। ਇੱਕ ਇਹ ਜੁਪੀਟਰ, ਇੱਕ ਆਹ ਜੁਪੀਟਰ, ਉਹ ਐਕਟਿਵਾ। ਐਕਟਿਵਾ ਵਾਲਾ ਚਾਅ ਪੂਰਾ ਕਰ ਲਿਆ ਸੀਗਾ, ਹੁਣ ਜੁਪੀਟਰ ਦਾ ਤੇ ਪੂਰਾ ਕਰ ਲਈਏ।
ਵੀ ਭਾਜੀ ਉਹਨਾਂ ਨੇ ਰੱਖੇ ਹੋਏ ਆ।
ਪੁਰਾਣੇ ਤੋਂ ਪੁਰਾਣਾ, ਨਵੇਂ ਤੋਂ ਨਵਾਂ।
ਹੀਰੋ ਹਾਂਡਾ। ਕੋਈ ਵੀ ਨਵੀਂ ਚੀਜ਼ ਮਾਰਕੀਟ 'ਚ ਆਉਂਦੀ ਹੈ, ਇਹ ਜਲਦੀ ਲੈ ਆਉਂਦੇ ਆ।
ਪਹਿਲਾਂ ਲੈ ਆਉਂਦੇ। ਚੱਲ ਮੋੜ ਫੇਰ, ਆਪਾਂ ਚੱਲੀਏ, ਦੁੱਧ ਲੈ ਕੇ ਆਈਏ।
ਚਲੋ ਜੀ, ਅਸੀਂ ਦੁੱਧ ਲੈਣ ਚੱਲੇ ਆਂ। ਬਾਕੀ ਗਲੀ ਦਾ ਰਿਵਿਊ ਵੀ ਤੁਹਾਨੂੰ
ਦੇ ਦਿੱਤਾ ਆ ਪਹਿਲਾਂ, ਜਿਹੜੀ ਵੀਡੀਓ ਬਣਾਈ ਆਪਾਂ।
ਵੀਡੀਓ ਦੇ ਵਿੱਚ ਤੁਹਾਨੂੰ ਮਿਲੂਗਾ। ਮੈਂ ਭਾਜੀ ਉਹਨਾਂ ਦੇ ਵਲੌਗ ਦੇਖਦਾ ਹੁੰਦਾ ਸੀ, ਮੈਂ ਕਿਹਾ ਅੱਜ ਮੈਂ ਵੀ ਸ਼ਾਮਲ ਹੋ ਜਾਵਾਂ ਭਾਜੀ ਉਹਨਾਂ ਦੇ ਵਲੌਗ।
ਚੱਲ ਠੀਕ ਹੈ। ਠੀਕ ਹੈ, ਠੀਕ ਹੈ।
ਚਲੋ ਜੀ।
ਪਿੰਕੂ, ਬਾਏ ਕਰ ਦੇ।
ਬਾਏ।
ਇਹ ਸਪੀਡ ਇਹਦੀ ਕਿੰਨੀ ਕੁ ਰੱਖਣੀ ਚਾਹੀਦੀ ਆ?
ਸਪੀਡ ਇਹਦੀ ਏਦਾਂ ਦੇ ਰੋਡ ਤੇ ਤਾਂ ਸਪੈਸ਼ਲੀ 30 ਤੋਂ 40 ਤੇ ਹੀ ਰੱਖੋ।
ਅੱਛਾ।
ਸਪੀਡ ਬਹੁਤ ਘੱਟ ਹੀ ਰੱਖੋ, ਕਿਉਂਕਿ ਇੱਥੇ ਬੱਚੇ ਵੀ ਆਉਂਦੇ ਆ, ਬਾਹਰ ਨਿਕਲ ਕੇ ਆ ਜਾਂਦੇ ਆ। ਦੇਖੋ, ਇੱਥੇ ਰਸ਼ ਬਹੁਤ ਆ।
ਹਾਂ, ਬਹੁਤ ਰਸ਼ ਆ। ਇਹ ਡੇਅਰੀ ਨਾ ਸਮਝ ਲਿਓ, ਇਹ ਠੇਕਾ ਆ।
ਇਹ ਠੇਕਾ ਆ, ਇਹ ਠੇਕੇ ਤੇ ਜ਼ਿਆਦਾ ਰਸ਼ ਆ ਜੀ।
ਤੇ ਦੁੱਧ ਵਾਲੀ ਡੇਅਰੀ ਥੋੜੀ ਅੱਗੇ ਆ, ਦੁੱਧ ਲੈਣ ਆਏ ਸੀਗੇ। ਲੋ ਵੀ, ਮੱਝ ਦਾ ਦੁੱਧ ਆਪਾਂ ਪਵਾ ਲਿਆ ਇਹਦੇ ਵਿੱਚ। ਆਹ ਲੈ ਫੜ, ਗਾਲ ਨਹੀਂ ਕੱਢਣੀ।
ਲਓ ਵੀ ਮਿੱਤਰੋ, ਆਪਾਂ ਦੁੱਧ ਡੇਅਰੀ ਤੋਂ ਲੈ ਲਿਆ ਆ, ਤਾਂ ਆਹ ਹੈਗਾ ਠੇਕਾ।
ਇਹ ਠੇਕਾ ਹੈ, ਇਹ ਤੋਂ ਸਾਨੂੰ ਕੋਈ ਮਤਲਬ ਨਹੀਂ ਹੈਗਾ।
ਇਹਨਾਂ ਸਾਡਾ ਕੋਈ ਮਤਲਬ ਲੈਣਾ ਦੇਣਾ ਨਹੀਂ ਦੂਰ ਦੂਰ ਤੱਕ।
ਲੈਣਾ ਦੇਣਾ ਨਹੀਂ ਹੈਗਾ। ਪਰ ਜਾਣੀ ਕਿ ਸਾਰਾ ਕੁਝ ਦਿਖਾਉਣਾ ਪੈਂਦਾ ਹੈ ਵਲੌਗ 'ਚ।
ਬਲੌਗ ਦੇ ਵਿੱਚ ਦਿਖਾਉਣਾ ਪੈਂਦਾ ਸਾਰਾ ਕੁਝ।
ਹਾਂ, ਹਰੇਕ ਤਰ੍ਹਾਂ ਦੇ ਬੰਦੇ ਸਾਡਾ ਵਲੌਗ ਦੇਖਦੇ ਆ।
ਹਾਂ ਜੀ ਜੀ।
ਇਹ ਸਰੋਂ ਦਾ ਸਾਗ,
ਮੱਕੀ ਦੀ ਰੋਟੀ।
ਮੱਕੀ ਦੀ ਰੋਟੀ ਬਣਾ ਕੇ ਘਰੋਂ।
ਕਿੱਦਾਂ ਲੱਗੀ ਚਲਾਉਣ ਦੇ ਵਿੱਚ ਸਕੂਟਰੀ?
ਸਕੂਟਰੀ ਬਹੁਤ ਵਧੀਆ, ਬਹੁਤ ਸਮੂਥ ਚੱਲਦੀ ਆ। ਬਾਕੀ ਟੋਇਆਂ ਟਿੱਬਿਆਂ ਤੋਂ ਪਹਿਲਾਂ ਪਹਿਲਾਂ ਥੋੜੀ ਧਿਆਨ ਨਾਲ।
ਚਲੋ ਠੀਕ ਹੈ। ਆ ਵੀ ਕਿਸੇ ਦਾ ਸਮਾਨ ਜਾ ਰਿਹਾ ਆ ਮੂਹਰੇ, ਟੈਂਕੀ ਦੀ ਤਿਆਰੀ, ਟੈਂਕੀ ਤੇ ਨਾਲ ਕੀ ਆ, ਪੈਪ।
ਪੈ ਪਿਆ ਕਿਸੇ ਦਾ ਬਾਥਰੂਮ ਤਿਆਰ ਹੋਣ ਲੱਗਾ।
ਪਾਣੀ ਵਾਲੇ। ਇਹ ਤਾਂ ਕਿਸੇ ਦਾ ਬਾਥਰੂਮ ਬਣਨ ਲੱਗਾ ਵਧੀਆ ਤਰੀਕੇ ਨਾਲ।
ਹਾਂ,
ਸਮਾਨ ਵੀ ਮਹਿੰਗਾ ਹੀ ਲੱਗਦਾ ਆ ਵੀ, ਲੱਗਦਾ ਸ਼ਹਿਰੋਂ ਹੀ ਲੱਗਦਾ, ਪਰ ਇੱਧਰ ਤਾਂ ਪਿੰਡ ਆ।
ਸ਼ਹਿਰੋਂ, ਇਹ ਪਿੰਡਾਂ ਤੋਂ ਕਿਤੋਂ ਆ ਰਿਹਾ
ਕਿਤੇ ਪਿੰਡ ਤੋਂ ਕਿਤੇ ਸੁਵਿਧਾ ਆ ਗਿਆ।
ਇਹ ਸਾਡੇ ਲਾਗੇ ਪਿੰਡ ਦੇ ਜੰਡਿਆਲਾ ਮੰਜਕੀ ਆ, ਉੱਥੋਂ ਆਇਆ ਹੋਣਾ ਸਮਾਨ ਇਹ।
ਹਾਂ, ਉਹਨੂੰ ਰਾਹ ਨਹੀਂ ਪਤਾ ਹੋਣਾ, ਇੱਧਰ ਦੀ ਆਇਆ ਹੋਣਾ।
ਹਾਂ,
ਕੱਢ ਦੇ। ਅੰਕਲ ਕਿੱਦਾਂ?
ਕੋਈ ਕੰਮਾਂ ਕਾਰ ਵਾਲੇ ਬੰਦੇ ਆ ਰਹੇ ਆ ਸਾਈਕਲਾਂ ਤੇ।
ਕੰਮਾਂ ਕਾਰ ਆਏ, ਠੇਕੇ ਵਾਲੇ ਆ ਇਹ, ਠੇਕੇ ਨੂੰ ਜਾ ਰਹੇ ਆ ਕੰਮਾਂ ਤੋਂ ਆ ਕੇ।
ਅੱਛਾ ਅੱਛਾ।
ਹਾਂਜੀ ਦੋਸਤੋ, ਸਾਡੇ ਰਾਜੂ ਭਰਾ ਨੂੰ ਬਹੁਤ ਬਹੁਤ ਮੁਬਾਰਕਾਂ, ਭਾਜੀ ਨੇ ਗੱਡੀ ਲੈ ਕੇ ਆਂਦੀ ਆ। ਤੁਸੀਂ ਵੀ ਬਲੌਗ ਦੇ ਵਿੱਚ ਮੁਬਾਰਕਾਂ ਦਿਓ ਸਾਰੇ ਜਣੇ। ਦਿਖਾ ਆਲੇ ਦੁਆਲੇ, ਦਿਖਾ ਭਾਜੀ ਦੀ ਗੱਡੀ ਆਲੇ ਦੁਆਲੇ
ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ ਬਾਈ ਜੀ, ਧੰਨਵਾਦ ਸੰਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
ਘੁਮਾ ਦੇ, ਆਲੇ ਦੁਆਲੇ ਦਿਖਾ ਸਾਰੀ, ਵਿੱਚੋਂ ਵੀ ਦਿਖਾ। ਭਾਜੀ ਮਾਡਲ ਮਾਡਲ 23 ਆ ਇਹ।
ਮਾਡਲ ਤੇ ਜੀ।
ਇੱਧਰ ਨੂੰ ਮਾੜਾ ਜਿਹਾ ਕੈਮਰਾ ਕਰ, ਇੱਧਰ ਨੂੰ ਕੈਮਰਾ। ਭਾਜੀ ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਨਵੀਂ ਨਵੀਂ ਗੱਡੀ ਦੀਆਂ ਵੀ, ਤੇ ਆ ਵੀ ਨਵੀਂ ਆ ਜਿੱਦਾਂ ਇਹ ਵੀ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਭਰਾਵਾਂ ਦੇ ਨਾਲ ਹੀ ਆ ਜੀ। ਹਾਂਜੀ ਜੀ ਜੀ, ਬਿਲਕੁਲ ਬਿਲਕੁਲ, ਵਧਾਈਆਂ ਤੁਹਾਨੂੰ ਵੀ।
ਇਹ ਭਾਜੀ ਆਪਣਾ ਵੱਡਾ ਭਰਾ ਆ, ਅਸੀਂ ਰਲ ਮਿਲ ਕੇ ਕੰਮ ਕਰਦੇ ਆ ਟੈਕਸੀ ਦਾ। ਇਹ ਭਾਜੀ ਨੂੰ ਕਦੀ ਵਲੌਗ ਦੇ ਵਿੱਚ ਲੈ ਕੇ ਨਹੀਂ ਆਉਂਦਾ, ਅੱਜ ਕੁਦਰਤੀ ਭਾਜੀ ਟੱਕਰ ਪਿਆ ਤੇ ਭਾਜੀ ਪਹਿਲੀ ਵਾਰ ਮਿਲੇ ਆ ਵਲੌਗ ਦੇ ਵਿੱਚ, ਉਦਾਂ ਤਾਂ ਮਿਲਦੇ ਰਹੀਦਾ ਆ।
ਪਹਿਲੀ ਵਾਰੀ ਮਿਲੇ ਹੈ। ਬਿਲਕੁਲ, ਉਹਦਾ ਮਿਲਦੇ ਰਹੀਦਾ।
ਭਾਜੀ ਆਪਾਂ ਨੂੰ ਕੰਮ ਦਿੰਦਾ, ਆਪਾਂ ਇੱਧਰ ਭਾਜੀ ਨੂੰ ਨਾਲ ਕਰੀਦਾ ਸਾਰਾ ਹੀ ਕੰਮ ਜਿੰਨਾ ਵੀ ਹੈਗਾ ਆ। ਤੇ ਭਾਜੀ ਨੂੰ ਤੁਸੀਂ ਵੀ ਆਪਣੇ ਵਲੌਗ ਦੇ ਵਿੱਚ ਕਮੈਂਟ, ਲਾਈਕ ਜਾਣੀ ਸਾਰਾ ਕੁਝ ਕਰਕੇ ਨਾ ਵਿੱਚ ਵਧਾਈਆਂ ਜ਼ਰੂਰ ਲਿਖ ਦਈਓ ਆਪਾਂ ਨੂੰ ਭਾਜੀ ਦੀ ਗੱਡੀ ਦੀਆਂ ਵੀ ਵਧਾਈਆਂ ਨਾਲ, ਸਕੂਟਰੀ ਦੇ ਨਾਲ ਗੱਡੀ।
ਲਓ ਜੀ ਗੱਡੀ ਦੁਬਾਰਾ।
ਆਪਾਂ ਸਕੂਟਰੀ ਲੈ ਕੇ ਆਂਦੀ ਆ, ਉਹ ਨਹੀਂ, ਉਹ ਦੇ ਸਕੂਟਰੀ ਵੀ ਲੈ ਕੇ ਆਂਦੀ ਹੈ ਨਵੀਂ।
ਮੁਬਾਰਕਾਂ ਜੀ, ਮੁਬਾਰਕਾਂ ਜੀ। ਵਾਹ ਜੀ ਵਾਹ ਜੀ ਵਾਹ, ਵਧਾਈਆਂ ਫਿਰ ਤਾਂ ਭਰਾ।
ਲਓ ਜੀ ਗੱਡੀ।
ਉਹ ਵੀ ਇਹ ਪੀਏ ਸਾਹਿਬ।
ਇਹ TVS Jupiter. ਹਾਂ ਵੀ ਆਕਾਸ਼, ਦੱਸ ਮੈਨੂੰ ਕਿੱਦਾਂ ਦਾ ਲੱਗਾ ਤੈਨੂੰ ਚਲਾ ਕੇ ਇਹਦਾ?
ਐਕਟਿਵਾ, ਆਪਣੀ ਜੁਪੀਟਰ ਚਲਾ ਕੇ ਬਹੁਤ ਵਧੀਆ ਲੱਗਾ।
ਨਹੀਂ, ਚਾਬੀ ਰਹਿਣ ਦੇ ਬੰਦ ਹੀ।
ਡਿਜ਼ਾਈਨ ਬਹੁਤ ਵਧੀਆ ਐਕਟਿਵਾ ਆਪਣੇ, ਵਾਰ-ਵਾਰ ਐਕਟਿਵਾ ਨਿਕਲ ਜਾਂਦਾ।
ਐਕਟਿਵਾ ਹੀ ਹੁਣ ਚੜ੍ਹਿਆ ਹੋਇਆ, ਸਾਰੇ ਸਕੂਟਰੀਆਂ ਨੂੰ ਐਕਟਿਵਾ ਹੀ ਕਹਿੰਦੇ ਆ ਸਾਰੇ।
ਜੁਪੀਟਰ ਦਾ।
ਉੱਚੀ ਬੋਲ ਥੋੜ੍ਹਾ। ਚੱਲ ਕੋਈ ਨਹੀਂ।
ਬਹੁਤ ਵਧੀਆ ਜੁਪੀਟਰ ਦਾ ਮਾਡਲ।
ਰੰਗ।
ਕਲਰ ਵੀ ਵਧੀਆ, ਸਾਰਾ ਕੁਝ ਬੈਸਟ ਹੈ ਜੀ। ਤੇ ਚਲਾਉਣ 'ਚ ਵੀ ਬਹੁਤ ਸਮੂਥ ਹੈ ਜੀ, ਬਹੁਤ ਵਧੀਆ ਚੱਲਦੀ ਹੈ।
ਚਲੋ ਠੀਕ ਹੈ ਦੋਸਤੋ, ਤੁਹਾਨੂੰ ਵੀ ਬਾਕੀ ਸਾਰਾ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਤੇ ਇਹਦੇ ਵਿੱਚ ਇਹ ਵੀਡੀਓ ਦਾ ਹੁਣ ਆਪਾਂ ਜਿੱਦਾਂ ਜਿੰਨਾ ਵੀ ਤੁਹਾਨੂੰ ਬਲੌਗ ਦਿਖਾਇਆ ਆ, ਓਨਾ ਹੀ ਮਨਜ਼ੂਰ ਕਰਿਓ। ਤੇ ਆਪਾਂ ਇਹਨੂੰ ਵੀਡੀਓ ਨੂੰ ਕਰਦੇ ਆਂ ਐਂਡ। ਤੇ ਹੁਣ ਅਗਲੇ ਕਿਸੇ ਨਵੇਂ ਬਲੌਗ ਦੇ ਵਿੱਚ, ਨਵੀਂ ਚੀਜ਼ ਦੇ ਵਿੱਚ ਆਪਾਂ ਤੁਹਾਨੂੰ ਮਿਲਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਵੀਡੀਓ, ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਵਿੱਚ, ਤਾਂ ਪਤਾ ਲੱਗ ਜਾਵੇ ਵੀ ਕਿਹਨੇ ਕਮੈਂਟ ਕੀਤਾ ਤੇ ਕਿਹਨੇ ਦੇਖੀ ਆ।
ਤੇ ਕੀ ਕੀ ਸੁਧਾਰ ਕਰੀਏ ਅਸੀਂ ਵਲੌਗ ਦੇ ਵਿੱਚ,
ਉਹ ਦੱਸਿਆ ਕਰੋ ਵੀ ਗਲਤੀ ਤੇਰੀ ਕੀ ਆ, ਵੀ ਉਹ ਇਹੀ ਚੀਜ਼ ਨਾ ਕਰਿਆ ਕਰੀਏ ਗਾਂਹ ਤੋਂ। ਕਰੀਦਾ ਆਪਾਂ ਸ਼ੁਗਲ ਮੇਲੇ ਦੇ ਵਿੱਚ ਹੀ ਆ ਵਲੌਗ, ਤੇ ਆਪਾਂ ਡੇਲੀ ਰੂਟੀਨ ਹੀ ਆਪਾਂ ਦਿਖਾਈ ਦੀ, ਜਿੰਨਾ ਕੁ ਆਪਾਂ ਕਰੀਦਾ ਆ, ਜੋ ਵੀ ਕਰੀਦਾ। ਤੇ ਇਹਦੇ ਨਾਲ ਫਨ ਹੀ ਕਰੀਦਾ ਆ ਆਪਣਾ, ਫਨ ਸ਼ਨ ਹੀ ਕਰੀਦਾ ਆ।
ਫਨ
ਤੇ ਇਹਦੇ ਨਾਲ ਹੀ ਆਪਾਂ ਵੀਡੀਓ ਦੀ ਕਰਦੇ ਆ ਆਪਾਂ ਸਮਾਪਤੀ। ਤੇ ਠੀਕ ਹੈ ਭਾਈ, ਸਤਿ ਸ੍ਰੀ ਅਕਾਲ।
ਓਕੇ।